ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਦੁਪਹਿਰ ਦੀ ਅਪਡੇਟ ਵਾਲੀ ਵੀਡੀਓ ਵਿੱਚ ਗੱਲ ਕਰਾਂਗੇ ਜੀ ਪੰਦਰਾਂ ਜੁਲਾਈ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਪੰਜਾਬ ਦੇ ਵਿੱਚ, ਕਿਸ ਤਰੀਕੇ ਦਾ ਗਰਮੀ ਦਾ ਰੁਖ ਰਹੇਗਾ, ਹਵਾ ਦਾ ਕੀ ਮਿਜ਼ਾਜ ਰਹੇਗਾ, ਤਾਪਮਾਨ ਕਿੰਨੇ ਕੁ ਵੱਧਦੇ ਹੋਏ ਦਿਖਾਈ ਦੇ ਰਹੇ ਨੇ ਤੇ ਗੱਲ ਕਰਾਂਗੇ ਜੀ ਕਿਸ ਸਿਸਟਮ ਦੀ ਪੰਜਾਬ ਦੇ ਵਿੱਚ ਐਂਟਰੀ ਹੋ ਰਹੀ ਹੈ ਤੇ ਕਦੋਂ ਪੰਜਾਬ ਦੇ ਵਿੱਚ ਹੁਣ ਮੀਂਹ ਹੋ ਸਕਦਾ ਤੇ ਕਦੋਂ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਜੀ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤਾਂ ਦਾ ਪਤਾ ਲੱਗ ਸਕੇ ਜੀ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਕੋਈ ਵੀ ਬੱਦਲਵਾਈ ਫਿਲਹਾਲ ਬਣਦੀ ਹੋਈ ਦਿਖਾਈ ਦੇ ਨਹੀਂ ਦੇ ਰਹੀ। ਹਰਿਆਣਾ, ਰਾਜਸਥਾਨ ਦੇ ਇੱਕ ਟੁੱਟਵੇਂ ਰੂਪ ਦੇ ਵਿੱਚ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਜੋ ਕਿ ਫਿਲਹਾਲ ਆਪਾਂ ਗੱਲ ਕਰੀਏ ਤਾਂ ਹਲਕੇ ਫੁਲਕੇ ਮੀਂਹ ਕਰਨ ਦੀ ਸਮਰੱਥਾ ਜ਼ਰੂਰ ਰੱਖਦਾ ਹੈ, ਪਰ ਇਸ ਦੀ ਪੰਜਾਬ ਦੇ ਵਿੱਚ ਕਦੋਂ ਆਮਦ ਹੋਵੇਗੀ ਉਹ ਅਸੀਂ ਰਡਾਰ ਸਿਸਟਮ ਤੋਂ ਦੇਖ ਲੈਂਦੇ ਹਾਂ। ਪਰ ਆਪਾਂ ਗੱਲ ਕਰੀਏ ਅਗਰ ਸਵੇਰ ਤੋਂ ਲੈ ਕੇ ਸ਼ਾਮ ਦੇ ਵੇਲੇ ਦੀ, ਤਾਂ ਮੌਸਮ ਪੰਜਾਬ ਦੇ ਵਿੱਚ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਸੀ। ਪੂਰੀ ਕੜਕਮੀ ਧੁੱਪ ਪਈ ਹੈ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਟੈਂਪਰੇਚਰ ਜਿਹੜੇ ਨੇ ਅਠੱਤੀ ਡਿਗਰੀ ਤੱਕ ਮੈਕਸੀਮਮ ਬਠਿੰਡਾ ਵਿੱਚ ਦੇਖੇ ਗਏ ਨੇ। ਹਵਾ ਹਲਕੀ ਫੁਲਕੀ ਪੂਰਬ ਦਿਸ਼ਾ ਤੋਂ ਚੱਲਦੀ ਦਿਖਾਈ ਦੇ ਰਹੀ, ਜਿਸ ਦੇ ਨਾਲ ਹਲਕੀ ਫੁਲਕੀ ਗਰਮੀ ਦਾ ਅਹਿਸਾਸ ਘੱਟ ਹੁੰਦਾ ਦਿਖਾਈ ਦੇ ਰਿਹਾ। ਪਰ ਗੱਲ ਕਰ ਲਈਏ ਅਗਰ ਲੰਬੇ ਤੌਰ ਦੀ ਤਾਂ ਕੋਈ ਵੀ ਮੀਂਹ ਦਾ ਹਾਲਾਤ ਫਿਲਹਾਲ ਬਣਦੇ ਦਿਖਾਈ ਨਹੀਂ ਦੇ ਰਹੇ। ਹੁਣ ਰਡਾਰ ਸਿਸਟਮ ਦੇਖ ਲੈਂਦੇ ਜੀ, ਕੀ ਰਡਾਰ ਸਿਸਟਮ ਕਹਿ ਰਿਹਾ ਦੁਪਹਿਰ ਦੇ ਵੇਲੇ। ਦੁਪਹਿਰੇ ਤਿੰਨ ਵਜੇ ਪੰਦਰਾਂ ਜੁਲਾਈ ਦਾ ਰਡਾਰ ਸਿਸਟਮ ਤੁਹਾਡੇ ਸਾਹਮਣੇ ਹੈ, ਜਿਹਦੇ ਵਿੱਚ ਦਿਖਾਈ ਦੇ ਰਿਹਾ ਜੀ ਕਿ ਹਲਕਾ ਫੁਲਕਾ ਸਿਸਟਮ ਇੱਕ ਊਨਾ ਤੋਂ ਉੱਪਰ ਹਮੀਰਪੁਰ, ਅਗਰ ਗੱਲ ਕਰ ਲਈਏ ਹਿਮਾਚਲ ਦੀ ਤਾਂ ਉਸ ਤੋਂ ਇਲਾਵਾ ਹਲਕੀ ਫੁਲਕੀ ਉੱਤਰਾਖੰਡ ਦੇ ਵਿੱਚ ਅਤੇ ਥੋੜ੍ਹਾ ਬਹੁਤਾ ਜੀ ਹਰਿਆਣੇ ਦੇ ਵਿੱਚ ਕੁਰੂਕਸ਼ੇਤਰ ਤੋਂ ਹੇਠਾਂ ਪਾਣੀਪਤ ਦੇ ਇਲਾਕੇ ਵਿੱਚ, ਅਗਰ ਯਮੁਨਾ ਨਗਰ ਤੋਂ ਅੱਗੇ ਤੇ ਅੰਬਾਲਾ ਤੋਂ ਅੱਗੇ ਪਿੱਛੇ ਸਿਸਟਮ ਇਹ ਬਣਦਾ ਹੋਇਆ ਦਿਖਾਈ ਦੇ ਰਿਹਾ। ਹਲਕੀ ਫੁਲਕੀ ਦਰਮਿਆਨ ਰੂਪ ਦੇ ਵਿੱਚ ਇਹ ਪੰਜਾਬ ਵਿੱਚ ਐਂਟਰ ਕਰ ਸਕਦਾ ਜੀ। ਸ਼ਾਮ ਦੇ ਵੇਲੇ ਇਸ ਦੀ ਕੋਈ ਜਵੀ ਕਾਰਵਾਈ ਪੰਜਾਬ ਦੇ ਵਿੱਚ ਪੈ ਸਕਦੀ ਹੈ, ਪਰ ਕੋਈ ਵੱਡੀ ਇਸ ਦੀ ਚੇਤਾਵਨੀ ਫਿਲਹਾਲ ਜਾਰੀ ਨਹੀਂ ਹੋਈ। ਗੱਲ ਕਰੀਏ ਤਾਂ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਹੁਸ਼ਿਆਰਪੁਰ ਤੋਂ ਲੈ ਕੇ ਨਮ ਨਵਾਂ ਸ਼ਹਿਰ, ਅੱਗੇ ਆ ਜੀ ਨੰਗਲ, ਰੂਪਨਗਰ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਇਸ ਦੇ ਵਿੱਚ ਹਲਕੀ ਫੁਲਕੀ ਦਸ ਤੋਂ ਪੰਦਰਾਂ ਪਰਸੈਂਟ ਦੀ ਬੱਦਲਵਾਈ ਹੋਣ ਦੇ ਚਾਂਸ ਬਣ ਸਕਦੇ ਨੇ, ਪਰ ਉਸ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ ਜੀ। ਬਾਕੀ ਸ਼ਾਮ ਦੀ ਅਪਡੇਟ ਜੋ ਵੀ ਹੋਵੇਗੀ ਉਹ ਰਾਤ ਦੀ ਅਪਡੇਟ ਵਾਲੀ ਵੀਡੀਓ ਵਿੱਚ ਤੁਹਾਨੂੰ ਮਿਲ ਜਾਵੇਗੀ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਯਾਰਾਂ ਦੋਸਤਾਂ ਤੱਕ। ਤੁਹਾਡੇ ਕੋਈ ਵੀ ਸੁਝਾਅ ਜਾਂ ਕਮੈਂਟ ਹੁੰਦੇ ਨੇ, ਕਮੈਂਟ ਬਾਕਸ ਵਿੱਚ ਲਿਖਣਾ ਨਾ ਭੁੱਲੋ। ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।